ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਲੋਕਾਂ ਲਈ ਹੈ ਜੋ ਰੋਜ਼ਾਨਾ ਨਾਮ ਜਪਦੇ ਨੇ, ਪਾਠ ਕਰਦੇ ਨੇ, ਜਾਂ ਫਿਰ ਉਹ ਮਨੁੱਖ ਜਿਨ੍ਹਾਂ ਨੇ ਅਜੇ ਤੱਕ ਸ਼ੁਰੂਆਤ ਹੀ ਨਹੀਂ ਕੀਤੀ, ਅਤੇ ਨਾਲ ਦੀ ਨਾਲ ਉਹ ਲੋਕ ਜੋ ਰੋਜ਼ਾਨਾ ਅੰਮ੍ਰਿਤ ਵੇਲੇ ਉੱਠ ਕੇ moolmantar ਜੀ ਦਾ ਜਾਪ ਕਰਦੇ ਨੇ ਜਾਂ ਫਿਰ ਪੰਜਾਂ ਬਾਣੀਆਂ ਦਾ ਪਾਠ ਕਰਦੇ ਨੇ, ਤਾਂ ਫਿਰ ਜੇਕਰ ਉਹ ਸੰਗਤਾਂ moolmantar ਦੇ ਜਾਪ ਦੇ ਨਾਲ ਨਾਲ ਇਸ ਪੰਕਤੀ ਦਾ ਵੀ ਜਾਪ ਕਰ ਲੈਣ ਤਾਂ ਉਹਨਾਂ ਦੀ ਹਰ ਅਰਦਾਸ ਪੂਰੀ ਹੋ ਜਾਵੇਗੀ। ਇਹ ਜੁਗਤੀ ਸਾਨੂੰ ਸਾਡੇ ਮਹਾਂਪੁਰਖਾਂ ਨੇ ਦੱਸੀ ਹੈ। ਇਸ ਜੁਗਤੀ ਨੂੰ ਆਪਾਂ ਆਪਣੀ ਜ਼ਿੰਦਗੀ ਵਿੱਚ ਅਪਣਾ ਕੇ ਸਾਰੇ ਸੁੱਖਾਂ ਅਤੇ ਖੁਸ਼ੀਆਂ ਨੂੰ ਮਾਣ ਸਕਦੇ ਹਾਂ। ਇਹ ਸ਼ਬਦ, ਇਹ ਪੰਕਤੀ ਜਿਸ ਨੂੰ ਪਾਠ ਕਰਨ ਵਾਲੇ ਜਾਂ ਫਿਰ moolmantar ਜੀ ਦਾ ਜਾਪ ਕਰਨ ਵਾਲੇ ਜਾਂ ਫਿਰ ਉਹ ਮਨੁੱਖ ਜਿਨ੍ਹਾਂ ਨੇ ਹਾਲੇ ਤੱਕ ਨਾਮ ਜਪਣ ਦੀ, ਬਾਣੀ ਪੜ੍ਹਨ ਦੀ ਸ਼ੁਰੂਆਤ ਹੀ ਨਹੀਂ ਕੀਤੀ, ਜੇਕਰ ਉਹ ਆਪਣੀ ਸ਼ੁਰੂਆਤ ਇਸ ਪੰਕਤੀ ਤੋਂ ਕਰਦੇ ਨੇ ਤਾਂ ਉਹਨਾਂ ਉੱਪਰ ਅਕਾਲ ਪੁਰਖ ਜੀ ਦੀ ਬੇਅੰਤ ਕਿਰਪਾ ਹੋ ਜਾਂਦੀ ਹੈ। ਤਾਂ ਸਾਧ ਸੰਗਤ ਜੀ, ਉਹ ਪੰਕਤੀ ਕਿਹੜੀ ਹੈ, ਉਸ ਦਾ ਜਾਪ ਕਿਸ ਵਿਧੀ ਅਨੁਸਾਰ ਕਰਨਾ ਹੈ, ਇਹ ਸਾਰੀ ਹੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਕਰਾਂਗੇ। ਇਸ ਲਈ ਆਪਣੇ ਅੱਜ ਦੇ ਇਸ kathavichar ਦੇ ਵਿਸ਼ੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਸੰਗਤਾਂ ਅੱਗੇ ਇੱਕੋ ਹੀ ਬੇਨਤੀ ਕਰਾਂਗੇ ਕਿ ਤੁਸੀਂ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਜ਼ਰੂਰ ਲਿਖਣਾ। ਤਾਂ ਆਓ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਪਿਆਰੀ ਸਾਧ ਸੰਗਤ ਜੀ, ਇਸ ਪੰਕਤੀ ਦਾ ਜਾਪ ਜੋ ਵੀ ਮਨੁੱਖ ਕਰਦਾ ਹੈ ਉਸ ਦੀ ਜ਼ਿੰਦਗੀ ਵਿੱਚ ਬਹੁਤ ਵੱਡਾ ਬਦਲਾਵ ਆਉਂਦਾ ਹੈ। ਮਹਾਂਪੁਰਖ ਜੀ ਕਹਿੰਦੇ ਸਨ ਕਿ ਜੇਕਰ ਅਸੀਂ ਪੂਰੇ ਦਿਨ ਦੇ ਚੌਵੀ ਘੰਟਿਆਂ ਵਿੱਚੋਂ ਪੰਜ ਮਿੰਟ ਵੀ ਜੇਕਰ ਇਸ ਪੰਕਤੀ ਦਾ ਜਾਪ ਕਰ ਲੈਂਦੇ ਹਾਂ ਤਾਂ ਸਾਡੇ ਉੱਪਰ ਵਾਹਿਗੁਰੂ ਜੀ ਦੀ ਬੇਅੰਤ ਕਿਰਪਾ ਹੋ ਜਾਂਦੀ ਹੈ। ਸਾਧ ਸੰਗਤ ਜੀ, ਇੱਕ ਵਾਰ ਦੀ ਗੱਲ ਹੈ ਕਿ ਪੱਤੇ ਕੇ ਪਿੰਡ ਧੰਨ ਧੰਨ babanandsinghji ਬਿਰਾਜਮਾਨ ਸਨ। ਦੀਵਾਨ ਸਜਿਆ ਹੋਇਆ ਸੀ, kathavichar ਚੱਲ ਰਿਹਾ ਸੀ ਅਤੇ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਸਮਾਧੀ ਵਿੱਚ ਬੈਠੇ ਹੋਏ ਸਨ।
ਐਨੇ ਨੂੰ ਇੱਕ ਸਧਾਰਨ ਜਿਹੇ ਕੱਪੜਿਆਂ ਵਾਲਾ ਵਿਅਕਤੀ ਦੀਵਾਨ ਵਿੱਚ ਆਇਆ ਅਤੇ ਬਾਬਾ ਨੰਦ ਸਿੰਘ ਜੀ ਨੂੰ ਨਮਸਕਾਰ ਕਰਕੇ ਸੰਗਤ ਵਿੱਚ ਬੈਠ ਕੇ ਉੱਚੀ ਉੱਚੀ ਰੋਣ ਲੱਗ ਪਿਆ। ਉਸ ਦੇ ਰੋਣ ਦੀ ਆਵਾਜ਼ ਬਾਬਾ ਨੰਦ ਸਿੰਘ ਜੀ ਦੇ ਕੰਨੀਂ ਪੈ ਜਾਂਦੀ ਹੈ ਅਤੇ ਫਿਰ ਬਾਬਾ ਨੰਦ ਸਿੰਘ ਜੀ ਉਸ ਨੂੰ ਪੁੱਛਦੇ ਨੇ ਕਿ ਹੇ ਭਾਈ ਸਾਹਿਬ, ਤੂੰ ਕੌਣ ਹੈ ਅਤੇ ਕਿੱਥੋਂ ਆਇਆ ਹੈ? ਤਾਂ ਉਹ ਮਨੁੱਖ ਭੁੱਬਾਂ ਮਾਰ ਕੇ ਰੋਣ ਲੱਗ ਪਿਆ ਅਤੇ ਕਹਿੰਦਾ ਕਿ ਮੇਰਾ ਨਾਮ ਰਾਮਦਿੱਤਾ ਹੈ, ਮੈਂ ਨਾਲ ਦੇ ਪਿੰਡ ਤੋਂ ਆਇਆ ਹਾਂ। ਤਾਂ ਬਾਬਾ ਨੰਦ ਸਿੰਘ ਜੀ ਨੇ ਉਸ ਨੂੰ ਉਸ ਦੇ ਰੋਣ ਦਾ ਕਾਰਨ ਪੁੱਛਿਆ ਤਾਂ ਉਹ ਵਿਅਕਤੀ ਹੱਥ ਜੋੜ ਕੇ ਕਹਿਣ ਲੱਗਾ ਕਿ ਬਾਬਾ ਜੀ, ਮੈਂ ਬਹੁਤ ਗਰੀਬ ਹਾਂ, ਮੇਰੇ ਪਰਿਵਾਰ ਦਾ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਹੁੰਦਾ ਹੈ ਅਤੇ ਅੱਜ ਮੇਰੀ ਲੜਕੀ ਦਾ ਵਿਆਹ ਅਤੇ ਬਰਾਤ ਆਈ ਹੋਈ ਹੈ, ਪਰ ਲੜਕੇ ਵਾਲੇ ਪੰਜ ਬੰਦੇ ਕਹਿ ਕੇ ਸੌ ਬੰਦੇ ਨਾਲ ਲੈ ਆਏ ਨੇ, ਪਰ ਮੈਂ ਤਾਂ ਪੰਜ ਬੰਦਿਆਂ ਦੀ ਰੋਟੀ ਦਾ ਇੰਤਜ਼ਾਮ ਬੜੀ ਮੁਸ਼ਕਿਲ ਨਾਲ ਕੀਤਾ ਸੀ। ਹੁਣ ਤੁਸੀਂ ਹੀ ਦੱਸੋ ਬਾਬਾ ਜੀ, ਮੈਂ ਕੀ ਕਰਾਂਗਾ? ਇਹ ਕਹਿ ਕੇ ਉਹ ਵਿਅਕਤੀ ਭੁੱਬਾਂ ਮਾਰ ਕੇ ਰੋਣ ਲੱਗ ਗਿਆ ਅਤੇ ਕਹਿਣ ਲੱਗਾ ਕਿ ਬਾਬਾ ਜੀ, ਮੈਂ ਆਪ ਜੀ ਦੀ ਸ਼ਰਨ ਵਿੱਚ ਆਇਆ ਹਾਂ, ਆਪ ਇਸ ਗਰੀਬ ਉੱਪਰ ਕਿਰਪਾ ਕਰੋ, ਮੇਰੀ ਲਾਜ ਰੱਖੋ। ਹੁਣ ਬਾਬਾ ਨੰਦ ਸਿੰਘ ਜੀ ਬਚਨ ਕਰਨ ਲੱਗੇ ਕਿ ਹੇ ਭਲਿਆ ਪੁਰਸ਼ਾ, ਸਭ ਤੋਂ ਪਹਿਲਾਂ ਤਾਂ ਤੂੰ ਰੋਣਾ ਬੰਦ ਕਰ ਅਤੇ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਦਾ ਸਹਾਰਾ ਤਾਂ ਲੈਣਾ ਹੀ ਪੈਂਦਾ ਹੈ। ਸਾਧ ਸੰਗਤ ਜੀ, ਬਾਬਾ ਨੰਦ ਸਿੰਘ ਜੀ ਨੇ ਉਸ ਵਿਅਕਤੀ ਨੂੰ ਇਹ ਬਚਨ ਕੀਤਾ ਕਿ ਜਿਸ ਵੀ ਕਾਰਜ ਵਿੱਚ ਕੋਈ ਵੀ ਵਿਘਨ ਪੈਂਦਾ ਹੋਵੇ ਤਾਂ ਸਤਿਗੁਰੂ ਅੱਗੇ ਇਹੋ ਅਰਦਾਸ ਕਰਨੀ ਹੈ। ਉਹ ਵਿਅਕਤੀ ਬਾਬਾ ਨੰਦ ਸਿੰਘ ਜੀ ਅੱਗੇ ਹੱਥ ਜੋੜ ਕੇ ਖੜ੍ਹਾ ਹੋ ਜਾਂਦਾ ਹੈ। ਫਿਰ ਬਾਬਾ ਨੰਦ ਸਿੰਘ ਜੀ ਆਪਣਾ ਗਲ ਵਾਲਾ ਪੱਲਾ ਉਤਾਰ ਕੇ ਰਾਮਦਿੱਤਾ ਨੂੰ ਦੇ ਦਿੰਦੇ ਨੇ ਅਤੇ ਇਹ ਬਚਨ ਕਰਦੇ ਨੇ ਕਿ ਇਹ ਕੱਪੜਾ ਪਰਾਤ ਉੱਪਰ ਦੇਣਾ ਹੈ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ ਲੈ ਕੇ ਵਰਤਾਉਂਦੇ ਜਾਣਾ ਹੈ। ਅਤੇ ਨਾਲ ਹੀ ਉਹਨਾਂ ਇਹ ਬਚਨ ਕੀਤਾ ਕਿ ਤੂੰ ਪਰਾਤ ਨੂੰ ਢੱਕ ਕੇ ਰੱਖਣਾ ਹੈ ਅਤੇ ਇਸ ਪਰਾਤ ਵਿੱਚ ਕੀ ਹੈ, ਤੂੰ ਇਸ ਗੱਲ ਦਾ ਖਿਆਲ ਆਪਣੇ ਮਨ ਵਿੱਚ ਨਹੀਂ ਲੈ ਕੇ ਆਉਣਾ। ਸਾਧ ਸੰਗਤ ਜੀ, ਰਾਮਦਿੱਤਾ ਬੜਾ ਖੁਸ਼ ਹੋਇਆ ਅਤੇ ਜਿਸ ਤਰ੍ਹਾਂ ਬਾਬਾ ਜੀ ਨੇ ਬਚਨ ਕੀਤਾ ਸੀ ਉਸੇ ਤਰ੍ਹਾਂ ਹੀ ਉਹ ਪ੍ਰਸ਼ਾਦਾ ਵਰਤਾਉਂਦਾ ਗਿਆ। ਸੌ ਬੰਦਾ ਬਰਾਤ ਦਾ ਅਤੇ ਪੰਜਾਹ ਬੰਦੇ ਘਰ ਦੇ, ਕੁੱਲ ਡੇਢ ਸੌ ਬੰਦਿਆਂ ਨੇ ਰੱਜ ਕੇ ਪ੍ਰਸ਼ਾਦਾ ਛਕਿਆ।
ਅਤੇ ਫਿਰ ਉਸ ਪਰਾਤ ਵਿੱਚੋਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਨਾਲ ਕਦੇ ਵੀ ਪ੍ਰਸ਼ਾਦੇ ਦੀ ਥੋੜ ਨਹੀਂ ਆਈ। ਬਾਅਦ ਵਿੱਚ ਜਿਸ ਨੂੰ ਵੀ ਇਸ ਗੱਲ ਬਾਰੇ ਪਤਾ ਲੱਗਿਆ, ਉਹੀ ਸੁਣ ਕੇ ਹੈਰਾਨ ਹੋ ਗਿਆ ਅਤੇ ਰਾਮਦਿੱਤਾ ਦੇ ਜਾਣ ਤੋਂ ਬਾਅਦ ਬਾਬਾ ਜੀ ਸੰਗਤ ਵਿੱਚ ਇਹੀ ਬਚਨ ਕਰਨ ਲੱਗੇ ਕਿ ਜਦੋਂ ਵੀ ਕੋਈ ਕਾਰਜ ਸ਼ੁਰੂ ਕਰਨਾ ਹੈ ਤਾਂ ਸਭ ਤੋਂ ਪਹਿਲਾਂ ਗੁਰੂ ਦਾ ਓਟ ਆਸਰਾ ਜ਼ਰੂਰ ਲੈਣਾ ਹੈ। ਗੁਰੂ ਪਾਤਸ਼ਾਹ ਅੱਗੇ ਸੱਚੇ ਦਿਲੋਂ ਅਰਦਾਸ ਬੇਨਤੀ ਕਰਨੀ ਹੈ ਅਤੇ ਫਿਰ ਦੇਖਣਾ ਗੁਰੂ ਨਾਨਕ ਪਾਤਸ਼ਾਹ ਜੀ ਕਿਸੇ ਵੀ ਕਾਰਜ ਵਿੱਚ ਵਿਘਨ ਨਹੀਂ ਪੈਣ ਦਿੰਦੇ। ਮਹਾਂਪੁਰਖ ਜੀ ਇਹੀ ਬਚਨ ਕਰਦੇ ਨੇ ਕਿ ਗੁਰੂ ਪਾਤਸ਼ਾਹ ਦਾ ਇੱਕ ਵਾਰ ਸਹਾਰਾ ਲੈ ਕੇ ਦੇਖਣਾ ਅਤੇ ਫਿਰ ਆਪਣੀਆਂ ਜ਼ਿੰਮੇਵਾਰੀਆਂ ਅਤੇ ਸਮੱਸਿਆਵਾਂ ਆਪਣੇ ਗੁਰੂ ਉੱਪਰ ਸੁੱਟ ਦੇਣਾ ਅਤੇ ਫਿਰ ਦੇਖਣਾ ਕਿਵੇਂ ਸਾਡੇ ਸਾਰੇ ਹੀ ਕਾਰਜ ਰਾਸ ਹੁੰਦੇ ਨੇ। ਅਤੇ ਫਿਰ ਜਿਹੜਾ ਵੀ ਮਨੁੱਖ ਜਪਜੀ ਸਾਹਿਬ ਜੀ ਦਾ ਪਾਠ ਪ੍ਰੇਮ ਨਾਲ ਕਰਦਾ ਹੈ, ਉਸ ਦੇ ਨੇੜੇ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਪ ਰਹਿੰਦੇ ਨੇ। ਸਾਧ ਸੰਗਤ ਜੀ, ਐਵੇਂ ਹੀ ਮਹਾਂਪੁਰਖਾਂ ਕੋਲ ਇੱਕ ਵਾਰ ਫਿਰ ਇੱਕ ਵਿਅਕਤੀ ਆਇਆ। ਉਸਨੇ ਬਾਬਾ ਜੀ ਅੱਗੇ ਇਹੋ ਬੇਨਤੀ ਕੀਤੀ ਕਿ ਮੈਂ ਆਪਣੀ ਨਵੀਂ ਦੁਕਾਨ ਦੀ ਨੀਂਹ ਤੁਹਾਡੇ ਕੋਲੋਂ ਰਖਵਾਉਣੀ ਹੈ, ਤੁਸੀਂ ਇਹ ਨੀਂਹ ਰੱਖ ਦਿਓ, ਮੈਂ ਪੰਜ ਇੱਟਾਂ ਲੈ ਕੇ ਆਇਆ ਹਾਂ। ਮਹਾਂਪੁਰਖ ਜੀ ਬੜੇ ਹੈਰਾਨ ਹੋਏ ਅਤੇ ਉਸ ਵਿਅਕਤੀ ਵੱਲ ਦੇਖਣ ਲੱਗੇ। ਇੱਕ ਵਾਰ ਫਿਰ ਉਸ ਵਿਅਕਤੀ ਨੇ ਬੇਨਤੀ ਕੀਤੀ ਕਿ ਬਾਬਾ ਜੀ, ਤੁਸੀਂ ਮੇਰੀ ਦੁਕਾਨ ਦੀ ਨੀਂਹ ਰੱਖ ਦਿਓ, ਤਾਂ ਮਹਾਂਪੁਰਖਾਂ ਨੇ ਨਿਮਰਤਾ ਨਾਲ ਇਹ ਬਚਨ ਕੀਤੇ ਕਿ ਹੇ ਭਲਿਆ ਲੋਕਾ, ਅਸੀਂ ਤੇਰੀ ਦੁਕਾਨ ਦੀ ਨੀਂਹ ਰੱਖ ਦੇਵਾਂਗੇ, ਪਰ ਉਸ ਤੋਂ ਪਹਿਲਾਂ ਤੂੰ ਅਤੇ ਤੇਰੇ ਪਰਿਵਾਰ ਨੇ ਇੱਕ ਸੌ ਅੱਠ ਪਾਠ ਜਪਜੀ ਸਾਹਿਬ ਜੀ ਦੇ ਕਰਨੇ ਨੇ ਅਤੇ ਫਿਰ ਉਸ ਤੋਂ ਬਾਅਦ ਅਸੀਂ ਤੇਰੀ ਦੁਕਾਨ ਦੀ ਨੀਂਹ ਰੱਖ ਦੇਵਾਂਗੇ ਅਤੇ ਫਿਰ ਤੁਹਾਡੇ ਕੰਮ ਵਿੱਚ ਕਦੇ ਵੀ ਕੋਈ ਵੀ ਰੁਕਾਵਟ ਨਹੀਂ ਆਵੇਗੀ। ਅਤੇ ਦੂਸਰੀ ਗੱਲ ਇਹ ਕਿ ਜਦੋਂ ਤੁਸੀਂ ਇਹ ਨੀਂਹ ਰੱਖਣੀ ਹੈ ਤਾਂ ਤੁਸੀਂ ਗੁਰੂ ਦਾ ਓਟ ਆਸਰਾ ਲੈਣਾ ਹੈ, ਗੁਰੂ ਨਾਨਕ ਪਾਤਸ਼ਾਹ ਦਾ ਸਹਾਰਾ ਲੈਣਾ ਹੈ। ਉਸ ਵਿਅਕਤੀ ਨੇ ਮਹਾਂਪੁਰਖ ਜੀ ਦਾ ਬਚਨ ਮੰਨ ਕੇ ਇਸੇ ਤਰ੍ਹਾਂ ਹੀ ਕੀਤਾ। ਇਸੇ ਤਰ੍ਹਾਂ ਹੀ ਇੱਕ ਵਾਰ gianithakursinghji ਕੋਲ ਵੀ ਕਿਸੇ ਨੇ ਬੇਨਤੀ ਕੀਤੀ ਕਿ ਜੇਕਰ ਚੱਲਦਾ ਚੱਲਦਾ ਕੰਮ ਢਿੱਲਾ ਪੈ ਜਾਵੇ ਤਾਂ ਫਿਰ ਕੋਈ ਸੌਖਾ ਜਿਹਾ ਜਾਪ ਜਾਂ ਕੋਈ ਜੁਗਤੀ ਦੱਸੋ ਜੋ ਕੰਮ ਵਿੱਚ ਦੁਬਾਰਾ ਬਰਕਤ ਲੈ ਆਵੇ। ਤਾਂ ਫਿਰ ਸਾਧ ਸੰਗਤ ਜੀ, gianithakursinghji ਕਹਿਣ ਲੱਗੇ ਕਿ ਜਦੋਂ ਵੀ ਕਿਸੇ ਕੰਮ ਵਿੱਚ ਰੁਕਾਵਟ ਪਵੇ ਤਾਂ ਤੁਸੀਂ ਇਸ ਪੰਕਤੀ ਦਾ ਜਾਪ ਕਰ ਲੈਣਾ ਹੈ।
ਤੇਗ ਬਹਾਦਰ ਸਿਮਰਿਐ ਘਰ ਨਉ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਸਾਧ ਸੰਗਤ ਜੀ, ਉਹ ਵਿਅਕਤੀ ਥੋੜ੍ਹੇ ਹੀ ਸਮੇਂ ਬਾਅਦ ਫਿਰ gianithakursinghji ਨੂੰ ਮਿਲਿਆ ਅਤੇ ਕਹਿਣ ਲੱਗਾ ਕਿ ਜਿਸ ਪੰਕਤੀ ਦਾ ਜਾਪ ਕਰਨ ਲਈ ਤੁਸੀਂ ਕਿਹਾ ਸੀ, ਮੈਂ ਰੋਜ਼ਾਨਾ ਹੀ ਉਸ ਪੰਕਤੀ ਦਾ ਜਾਪ ਕਰਦਾ ਹਾਂ ਅਤੇ ਹੁਣ ਮੇਰੇ ਘਰ ਅਤੇ ਕਾਰੋਬਾਰ ਵਿੱਚ ਬਰਕਤਾਂ ਦੀ ਕੋਈ ਕਮੀ ਨਹੀਂ ਹੈ। ਮੇਰੇ ਸਾਰੇ ਹੀ ਕਾਰਜ ਰਾਸ ਹੋ ਗਏ ਨੇ। ਸੋ ਫਿਰ ਸਾਧ ਸੰਗਤ ਜੀ, ਜੇਕਰ ਸਾਡੇ ਵੀ ਕੰਮਾਂ ਵਿੱਚ ਵਿਘਨ ਪੈਂਦੇ ਹਨ ਤਾਂ ਫਿਰ ਅਸੀਂ ਵੀ ਗੁਰੂ ਦਾ ਓਟ ਆਸਰਾ ਲੈਣਾ ਹੈ ਅਤੇ ਰੋਜ਼ਾਨਾ ਹੀ moolmantar ਦੇ ਜਾਪ ਤੋਂ ਬਾਅਦ ਇਸ ਪੰਕਤੀ ਦਾ ਜਾਪ ਜ਼ਰੂਰ ਕਰਨਾ ਹੈ। ਫਿਰ ਦੇਖਣਾ ਸਾਡੇ ਕਾਰੋਬਾਰ ਵਿੱਚ ਬਰਕਤਾਂ ਦੀ ਕੋਈ ਕਮੀ ਨਹੀਂ ਰਹੇਗੀ। ਸਾਡੇ ਘਰ ਵਿੱਚ ਅੰਨ ਅਤੇ ਧਨ ਦੇ ਭੰਡਾਰੇ ਭਰੇ ਰਹਿਣਗੇ। ਪਿਆਰੀ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਅਤੇ ਜੇ ਤੁਸੀਂ ਸਾਡਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਵੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।